ਮੁਰਦਾਬਾਦ ਮੁਰਦਾਬਾਦ ਬਨ ਵਿਭਾਗ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਬਨ ਵਿਭਾਗ ਮੁਰਦਾਬਾਦ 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 ਬੰਬਪਾਗ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਬੰਬਪਾਗ ਮੁਰਦਾਬਾਦ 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 ਬੰਬਪਾਗ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੀ ਪ੍ਰੈਸ ਨੂੰ ਪ੍ਰੈਸ ਰਾਹੀਂ ਸਰਕਾਰ ਦੇ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਕਿ ਫੇਰ ਸੱਦੀਆਂ ਲੇਟਾਂ ਕੋਲੇ ਜੋ ਅ ਇੱਥੇ ਇੱਕ ਮੌਲ ਬਣਨ ਜਾ ਰਿਹਾ ਜਿਹਦੇ ਚਾਰੇ ਪਾਸੇ ਐਂਗਲ ਲੱਗ ਰਹੇ ਨੇ ਤੇ ਨਾਲ ਚਾਦਰਾਂ ਦੀ ਲਾਉਣ ਦੀ ਤਿਆਰੀ ਹੈ ਇੱਥੇ ਘੱਟੋ ਘੱਟ 100-200 ਦਰਖਤ ਬਡਣ ਦੀ ਪੂਰੀ ਤਿਆਰੀ ਹੋਈ ਵੀ ਹੈ ਜਿਹੜੀ ਮੌਲ ਆ ਲੰਦੀ ਹੈ ਸਾਡੇ ਵੱਲੋਂ ਐਸਸੀਬੀਸੀ ਮੋਰਚੇ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅਸੀਂ ਇਕੱਠੇ ਹੋ ਕੇ ਪਹਿਲਾਂ ਇੱਕ ਹਫ਼ਤਾ ਪਹਿਲਾਂ ਲਿਖਤੀ ਦਰਖਾਸਤਾਂ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਡੀਸੀ ਮੋਹਾਲੀ ਐਸਐਸਪੀ ਮੋਹਾਲੀ ਬਨ ਵਿਭਾਗ ਦੇ ਡਾਇਰੈਕਟਰ ਨੂੰ ਤੇ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਲਿਖਤੀ ਦਰਖਾਸਤਾਂ ਪੇ ਚੁੱਕਿਆ ਇੱਥੇ ਕੰਮ ਵੀ ਰੁਕੇ ਰਿਹਾ ਦੋ ਤਿੰਨ ਦਿਨ ਪਰ ਅੱਜ ਕੁਝ ਪੁਲਿਸ ਅਫਸਰਾਂ ਦੀ ਸਹੈ ਲਾ ਲੋ ਜਾਂ ਕਿਸੇ ਹੋਰ ਤਨਾੜ ਅੱਗੂ ਦੀ ਸਹੈ ਸਹੈ ਲਾ ਲੋ ਜਿਹੜੇ ਤਨਾੜ ਲੋਕ ਐ ਆਪਣੀ ਹਰਕਤਾਂ ਤੋਂ ਨਹੀਂ ਬਾਜ਼ਾ ਰਹੇ ਜਿਹੜਾ 2250 ਦਰਖਤ ਹੈ ਉਹ ਵੱਡਣ ਜਿਹੜਾ ਹੈਗਾ ਤਿਆਰ ਪਰ ਤਿਆਰ ਖੜੇ ਐ ਬਹੁਤ ਹੀ ਨਲਾਇਕੀ ਬਨ ਵਿਭਾਗ ਦੀ ਹੈ ਜੰਗਲਾਤ ਮਹਿਕਮਾ ਸਾਡੇ ਮੇਰਾ ਆਪਣੇ ਪਿੰਡ ਦੇ ਵਿੱਚ ਸੈਕਟਰ 68 ਦੇ ਵਿੱਚ ਸਾਡਾ ਬਨ ਵਿਭਾਗ ਦਾ ਹੈੱਡ ਆਫਿਸ ਇੱਥੋਂ ਤੋਂ 2 ਕਿਲੋਮੀਟਰ ਦੂਰ ਹੈ ਸਾਰਾ ਹੀ ਬਣ ਵਿਭਾਗ ਦਾ ਡਾਇਰੈਕਟਰ ਆਪਣੇ ਏਰੀਏ 'ਚ 2 ਕਿਲੋਮੀਟਰ ਦੂਰੀ ਦੇ ਆਪਣੇ ਦਰਖਤ ਨਹੀਂ ਕੋਈ ਬਚਾ ਸਕਦਾ ਦਰਖਤਾਂ ਦੀ ਕੋਈ ਗੱਲ ਨਹੀਂ ਕਰਦਾ ਕੀ ਕਰਦਾ ਹੋਊਗਾ ਪੰਜਾਬ 'ਚ ਉਹ ਜੇਕਰ ਦਰਖਤ ਪੜਦੇ ਤਾਂ ਇਹ ਜਿਹੜਾ ਰੇਗਿਸਤਾਨ ਜਿਹੜਾ ਪੰਜਾਬ ਦਾ ਬਣਦਾ ਜਾ ਰਿਹਾ ਹੈ ਅਸੀਂ ਹਰ ਰੋਜ਼ ਇੱਥੋਂ ਵਾਤਾਵਰਣ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ ਜਾਂ ਤਾਂ ਮੁਹਾਲੀ 'ਚ ਕੋਈ ਵਾਤਾਵਰਣ ਪ੍ਰੇਮੀ ਰਹਿੰਦਾ ਨਹੀਂ ਜਾਂ ਪੰਜਾਬ ਨਹੀਂ ਜਾਗਦਾ ਸਾਡੇ ਵੀਰ ਬਹੁਤ ਛੋਟੇ ਛੋਟੇ ਦਰਖਤ ਮੰਡਣ ਲੱਗ ਜਾਂਦੇ ਲੰਗਰ ਲਾ ਕੇ ਤੇ ਫੋਟੋਆਂ ਲਾਉਂਦੇ ਨੇ ਉਹਨਾਂ ਦੀ ਬਹੁਤ ਵੱਡ ਵੱਡੀ ਐਡ ਦੰਦੇ ਨੇ ਪਰ ਲੇਕਿਨ ਇਹ ਜਿਹੜੇ ਵੱਡੇ ਵੱਡ ਦਖਤ ਦਰਖਤ ਹੋਏ ਹੋਏ ਐਥੇ ਫਲਦਾਰ ਦਰਖਤ ਹੋਏ ਹੋਏ ਆ ਤਨ ਤਨ ਸ੍ਰੀ ਗੁਰੂ ਜਿਹੜਾ ਹੈਗਾ ਹਰ ਰਾਏ ਸਾਹਿਬ ਜੀ ਦਾ ਇਤਿਹਾਸਿਕ ਗੁਰਦੁਆਰਾ ਅੰਬ ਸਾਹਿਬ ਹੈ ਅੰਬ ਸਾਹਿਬ ਦੀ ਜਿਹੜੀ ਮੇਨ ਨਿਸ਼ਾਨੀ ਸੀ ਅੰਬ ਸਾਹਿਬ ਗੁਰਦੁਆਰੇ ਕਰਕੇ ਜਾਣੀ ਸੀ ਅੰਬਾਂ ਕਰਕੇ ਜਾਣਦੇ ਸੀ ਐਥੇ ਅੰਬਾਂ ਵਾਲਾ ਚੌਕ ਕਹਿੰਦੇ ਸੀ ਸਾਡਾ ਏਰੀਆ ਇਲਾਕੇ ਦੀ ਜਿਹੜੀ ਵਿਰਾਸਤੀ ਪਛਾਣ ਸੀ ਅੰਬਾਂ ਵਾਲੀ ਸੀ ਪਰ ਉਹ ਲੇਕਿਨ ਐਥੇ 15 20 ਬਿਲਡਿੰਗਾਂ ਬਣੀਆਂ ਜਿਵੇਂ 47 ਸਤਲ ਬਣ ਲਿਆ ਪਹਿਲਾ ਮਾਲ ਬਣਿਆ ਇਹ ਸਾਰੇ ਹੀ ਜਿਹੜੇ ਦਿਨ ਪ੍ਰ ਤੇ ਫੜ ਦਾ ਆਰੰਭ ਕੱਟ ਕੇ ਬਣ ਰਹੇ ਨੇ ਇਸ ਮਾਲ ਦੇ ਪਿੱਛੇ ਜੇ ਕੋਈ ਤਨਾੜ ਦਾ ਵੱਡੇ ਦਾ ਹੱਥ ਹੈ ਜਾਂ ਕਿਸੇ ਵੱਡੇ ਕਿਸੇ ਅਫਸਰ ਦਾ ਹੱਥ ਹੈ ਜਿਹੜੀ ਕੰਪਨੀ ਬਾਜਨੀ ਬਾਰ ਬਾਰ ਆ ਰਹੀ ਅਸੀਂ ਸਿਰਫ ਲਿਖਤੀ ਦਰਖਾਸਤਾਂ ਦੇ ਸਕਦੇ ਆ ਇਹਨਾਂ ਨਾਲ ਝਗੜਾ ਨਹੀਂ ਕਰਾਂਗੇ ਤੇ ਸਾਡਾ ਜਿਹੜਾ ਹੈ 16 ਤਰੀਕ ਦਾ ਪ੍ਰੋਗਰਾਮ ਹੈ ਇਸੇ ਜਗ੍ਹਾ ਤੇ ਰੱਖਿਆ ਹੋਇਆ ਤਾਂ ਤਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਮਨਾਣੇ ਵਾਸਤੇ ਸੰਗਤਾਂ ਇਕੱਠੀਆਂ ਹੋਣਗੀਆਂ ਵਾਤਾਵਰਣ ਪ੍ਰੇਮੀਆਂ ਨੂੰ ਵੀ ਬੇਨਤੀ ਹੈ ਉਹ ਵੀ ਵੱਧ ਚੜ ਕੇ ਹਿੱਸਾ ਪਾਣ ਉਸੇ ਦਿਨ ਇਹ ਜਿਹੜੇ ਨਾਂ ਬੋਲਣ ਵਾਲੇ ਸਾਨੂੰ ਹਰ ਰੋਜ਼ ਜਿਹੜੀ ਐ ਸਾਨੂੰ ਜਿੰਦਾ ਰੱਖਣ ਵਾਸਤੇ ਸਾਨੂੰ ਆਕਸੀਜਨ ਦਿੰਦੇ ਨੇ ਇਹਨਾਂ ਦੀ ਆਵਾਜ਼ ਬੁਲੰਦ ਕਰਨ ਲਈ 30 ਤਰੀਕ ਨੂੰ 11 ਵਜੇ ਐਸੇ ਜਗ੍ਹਾ ਤੇ ਸਾਰੇ ਵਾਤਾਵਰਣ ਪ੍ਰੇਮੀ ਇਲਾਕੇ ਏਰੀਏ ਦੇ ਲੋਕ ਪਹੁੰਚਣ ਤਾਂ ਕਿ ਜਿਹੜੇ ਦਰਖਤ ਬਚਾਏ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰੇ ਜਾਵੇ ਸ਼ੀਤਨ ਨੂੰ ਪਾਵੇ ਉਹਦੇ ਪਾਵੇ ਲੈ ਚਾਲ ਜੈ ਭੀਮ ਜੈ ਭਰਤ ਇੱਥੇ ਜੋ ਮੋਟਿਆ ਲੱਗਾ ਡਰਵੇਸ਼ਨ ਚੋਰ ਫਰਮ ਹੋਰ ਚਾ ਔਰ ਐਸਸੀਬੀਸੀ ਮਹਾਪੰਚਾਇਤ ਤੇ ਹੋਰ ਵੀ ਬਾਕੀ ਸਾਰੇ ਜੱਥੇਬੰਦੀਆਂ ਰਲ ਕੇ ਇੱਕ ਹਮਲਾ ਮਾਰਿਆ ਤੇ ਜਿਹੜੀ ਇਹ 100 200 ਦਰਖਤ ਆ ਇਹਨੂੰ ਬਚਾਇਆ ਜਾਵੇ ਇਹਨੂੰ ਕਿੱਦਾਂ ਬਚਾਉਣਾ ਆਪਾਂ ਕਿਸੇ ਨਾਲ ਮਾਰਕਟਾਈ ਨਹੀਂ ਕਰਨੀ ਕਿਸੇ ਨਾਲ ਲੜਾਈ ਨਹੀਂ ਕਰਨੀ ਕਿਸੇ ਨਾਲ ਝਗੜਾ ਨਹੀਂ ਕਰਨਾ ਕੱਲ੍ਹ ਤੇ ਪੁਲਸ ਆਈ ਆ ਪੁਲਿਸ ਨੇ ਕਿਹਾ ਪਰ ਕੀ ਗੱਲ ਤੁਸੀਂ ਕੰਮ ਰੋਕਿਆ ਸਾਡੇ ਬੰਦਿਆਂ ਨੇ ਕਿਹਾ ਕੋਈ ਕੰਮ ਨਹੀਂ ਰੋਕਿਆ ਅਸੀਂ ਇਹ ਜੂ ਰੋਕਿਆ ਪਏ ਦਰਖਤਾਂ ਨੂੰ ਜਿਹੜਾ ਨਾ ਕਟਿਆ ਜਾਵੇ ਕਿਉਂਕਿ ਦਰਖਤ ਜਿਹੜੇ ਨੇ ਉਹ ਸਾਨੂੰ ਹਵਾ ਦਿੰਦੇ ਨੇ ਪਾਣੀ ਦਿੰਦੇ ਨੇ ਝਲ ਦਿੰਦੇ ਨੇ ਔਰ ਵਾਤਾਵਰਨ ਨੂੰ ਬਚਾਉਂਦੇ ਨੇ ਆਕਸੀਜਨ ਬੰਦੇ ਵਾਸਤੇ ਬਹੁਤ ਜ਼ਰੂਰੀ ਆ ਦੇਕਰ ਇਸੇ ਤਰ੍ਹਾਂ ਦਰਖਤ ਵੱਡੇ ਗਏ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਰੇਗਿਸਤਾਨ ਬਣ ਜਾਏਗਾ ਅੱਗੇ ਵੀ ਇੱਥੇ ਬਹੁਤ سارے ਦਿਨ ਮਾਲ ਬਣੇ ਨੇ ਉਹ ਦਸ ਕੱਟ ਕੇ ਬਨੇ ਆ ਇਸ ਕਰਕੇ ਮੈਂ ਬੇਨਤੀ ਕਰਨਾ ਕਿ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਬਚਾ ਲੋ ਜੇ ਨਾ ਬਚਾਇਆ ਜੇ ਕਿਸੇ ਨੇ ਦਸਤਵਰਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਜਿਹੜਾ ਵਾ ਉਹ ਪੂਰ ਜੋਰ ਉਹਦਾ ਵਿਰੋਧ ਕਰਾਂਗੇ ਤੇ ਕਿਸੇ ਨੂੰ ਦਸਤ ਜਿਹੜਾ ਕੱਟਣ ਦੀ ਜਾਤ ਨਹੀਂ ਦੇਵਾਂਗੇ ਜੈ ਪੀ ਜੈ ਪਰ ਪਿੱਛੇ ਸਾਡੇ ਇੱਕ ਮਾਲ ਬਣ ਜਾ ਰਹੇਗਾ ਜੋ ਕਰੋੜਾ ਰੁਪਈਆ ਦੀ ਜਮੀਨ ਲੈ ਕੇ ਬਣਾਇਆ ਜਾ ਰਿਹਾ ਹੈਗਾ ਉਹਦੇ ਵਿੱਚ ਸਰਕਾਰੀ ਦਫ਼ਤਰ ਲੱਗੇ ਹੋਏ ਹਨ ਜਿਨ੍ਹਾਂ ਤੇ ਨਾਮ ਨੰਬਰ ਵੀ ਲੱਗਾ ਹੋਇਆ ਹੈਗਾ ਪਰ ਜਦੋਂ ਕਈ ਵਾਰੀ ਸਰਕਾਰ ਜੂਨ ਜੁਲਾਈ ਦੇ ਵਿੱਚ ਵਾਤਾਵਰਣ ਦਿਵਸ ਮਨਾਉਂਦੀ ਹੈ ਤਾਂ ਉਹ ਫਰੀਂ ਦਰਖਤ ਦਿੱਤੇ ਜਾਂਦੇ ਹਨ ਕਹਿੰਦੇ ਹਨ ਕਿ ਜੇ ਦਰਖਤ ਬਚਾਉਂਗੇ ਤਾਂ ਮਨੁੱਖ ਦੀ ਜ਼ਿੰਦਗੀ ਬਚ ਜਾਏਗੀ ਇਸ ਕਰਕੇ ਜੋ ਮੌਲ ਬਣ ਜਾ ਰਿਹਾ ਹੈਗਾ ਇਹ ਸਰਕਾਰੀ ਦਫ਼ਤਰ ਕੱਟੇ ਜਾ ਰਹੇ ਹਨ ਜੇ ਕਦਰ ਹੱਤ ਕੱਟੇ ਜਾ ਰਹੇ ਹਨ ਤਾਂ ਮਨੁੱਖ ਦਾ ਜਿਉਣਾ ਬਹੁਤ ਦੁਭਰ ਹੋ ਜਾਏਗਾ ਹਸਪਤਾਲਾਂ ਦੇ ਵਿੱਚ ਜਦੋਂ ਕੋਈ ਮਰੀਜ਼ ਬਿਮਾਰ ਹੋ ਜਾਂਦਾ ਜਾਂਦਾ ਤਾਂ ਉੱਥੇ ਇੱਕ ਸਾਨੂੰ ਆਕਸੀਜਨ ਦੀ ਲੋੜ ਹੁੰਦੀ ਆ ਉਤੋਂ ਸਰਕਾਰਾਂ ਮੁੱਲ ਲੈ ਕੇ ਵੀ ਆਕਸੀਜਨ ਦੀ ਪੂਰਤੀ ਕਰਦੀਆਂ ਹਨ ਹਾਲਾਂਕਿ ਸਾਡੇ ਦਰਖਤ ਜੋ ਤਿਆਰ ਪਰ ਤਿਆਰ ਨੇਗੇ ਸਾਨੂੰ ਆਕਸੀਜਨ ਦਿੰਦੇ ਨੇਗੇ ਸਾਹ ਦਿੰਦੇ ਨੇ ਸਾਨੂੰ ਜਿਉਣ ਲਈ ਇੱਕ ਉਪਰਾਲਾ ਹੈ ਸਾਡੀ ਇਹ ਹੀ ਬੇਨਤੀ ਹੈ ਕਿ ਸਰਕਾਰ ਦਾ ਇਸ ਵਾਰ ਵੱਧੀਆਂ ਨਿੱਤ ਜਾਵੇ ਜੋ ਦਰਖਤ ਨਾ ਕੱਟੇ ਜਾਣ